ਲੰਘੇ ਕੱਲ ਤੋਂ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਪੁਲਿਸ ਅਧਿਕਾਰੀ ਇੱਕ ਨੌਜਵਾਨ ਨੂੰ ਕੁੱਟਦਾ ਨਜ਼ਰ ਆ ਰਿਹਾ, ਬਲਕਿ ਤਿੰਨ ਨੌਜਵਾਨ ਉਸ ਦੇ ਵਿੱਚ ਨਜ਼ਰ ਆ ਰਹੇ ਆ ਜਿਨ੍ਹਾਂ ਨੂੰ ਬੜੀ ਬੇਰਹਿਮੀ ਦੇ ਨਾਲ ਮੈਨ ਹੈਂਡਲ ਕੀਤਾ ਜਾ ਰਿਹਾ ਹੈ, ਲੱਤਾਂ ਨਾਲ, ਠੁੱਡਾਂ ਨਾਲ ਔਰ ਇੱਥੋਂ ਤੱਕ ਕਿ ਚਪੇੜਾਂ ਦੇ ਨਾਲ ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈ। ਉਹ ਵੀਡੀਓ ਜਲੰਧਰ ਦੇ ਭੋਗਪੁਰ ਟੀ ਪੁਆਇੰਟ ਦੀ ਦੱਸੀ ਗਈ ਹੈ ਔਰ ਉੱਥੇ ਹੀ ਇਹ ਸਾਰਾ ਵਾਕਿਆ ਵਾਪਰਿਆ। ਇਸ ਬਾਰੇ ਇੱਕ ਪੁਲਿਸ ਅਧਿਕਾਰੀ ਜਿਸ ਦਾ ਨਾਮ ਸੁਮਿਤ ਸੂਦ ਹੈ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਆਪ ਡੀਐਸਪੀ ਨੇ, ਉਹਨਾਂ ਨੇ ਇਹ ਸਾਰੀ ਜਾਣਕਾਰੀ ਸਾਂਝੀ ਕਰਦਿਆਂ ਇਹ ਵੇਰਵਾ ਦੱਸਿਆ। ਦਰਅਸਲ ਉਸ ਵੀਡੀਓ ਦੇ ਵਿੱਚ ਇੱਕ ਪੁਲਿਸ ਅਧਿਕਾਰੀ, ਜਿਹੜਾ ASI ਰੈਂਕ ਦਾ ਪੁਲਿਸ ਅਧਿਕਾਰੀ ਹੈ, ਉਹ ਕੁਝ ਨੌਜਵਾਨਾਂ ਨੂੰ ਬੜੀ ਬੇਰਹਿਮੀ ਦੇ ਨਾਲ ਕੁੱਟਦਾ ਨਜ਼ਰ ਆ ਰਿਹਾ ਹੁੰਦਾ, ਜਿਸ ਦੌਰਾਨ ਇਹ ਵੀਡੀਓ ਬਣਾ ਲਈ ਜਾਂਦੀ ਹੈ। ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗ ਫੈਲਦੀ ਹੈ ਔਰ ਸਵਾਲ ਖੜੇ ਹੋਣ ਲੱਗ ਜਾਂਦੇ ਨੇ ਕਿ ਪੁਲਿਸ ਅਧਿਕਾਰੀ ਨੌਜਵਾਨਾਂ ਦੇ ਨਾਲ ਕਿਸ ਤਰ੍ਹਾਂ ਦਾ ਵਤੀਰਾ ਕਰ ਰਹੇ ਨੇ। ਪਰ ਇਹਦਾ ਕਾਰਨ ਕੀ ਸੀ, ਇਹਦੇ ਪਿਛਲਾ ਕਾਰਨ ਕੀ ਸੀ, ਇਹ ਵੀ ਜਾਣ ਲੈਣਾ ਬਹੁਤ ਜ਼ਰੂਰੀ ਹੈ। ਪੁਲਿਸ ਦੇ ਕੁਝ ਬਿਆਨਾਂ ਮੁਤਾਬਕ ਇਹ ਗੱਲਾਂ ਦੱਸਣੀਆਂ ਬੜੀਆਂ ਜ਼ਰੂਰੀ ਨੇ। ਦਰਅਸਲ ਜਲੰਧਰ ਰੂਰਲ ਐਸਐਸਪੀ ਦੇ ਹੁਕਮ ਦੇ ਮੁਤਾਬਕ ਇਹ ਅਗਲੀ ਜਿਹੜੀ ਸਾਰੀ ਕਾਰਵਾਈ ਹੈ, ਇਸ ਉੱਤੇ ਜਾਂਚ ਜਿਹੜੀ ਸੀ ਉਹ ਅੱਗੇ ਸੌਂਪ ਦਿੱਤੀ ਜਾਂਦੀ ਹੈ। ਡੀਐਸਪੀ ਰੈਂਕ ਦੇ ਅਧਿਕਾਰੀ ਨੂੰ ਸੌਂਪ ਦਿੱਤੀ ਗਈ ਹੈ ਸਾਰੀ ਪੜਤਾਲ ਔਰ ਉਸ ਤੋਂ ਬਾਅਦ ਜਿਹੜੀ ਪੜਤਾਲ ਹੋਈ ਹੈ ਉਸ ਦੇ ਬਿਹਾਫ ਦੇ ਉੱਤੇ ਕਾਰਵਾਈ ਪੁਲਿਸ ਅਧਿਕਾਰੀ ਦੇ ਖਿਲਾਫ ਕੀਤੀ ਗਈ ਹੈ। ਪਰ ਵਾਕਿਆ ਕੀ ਸੀਗਾ? ਦਰਅਸਲ ਪੁਲਿਸ ਦਾ ਕਹਿਣਾ ਆ ਕਿ ਜਿਹੜੇ ਨੌਜਵਾਨ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ, ਉਹਨਾਂ ਨੌਜਵਾਨਾਂ ਨੇ ਨਾਕੇ ਉੱਤੇ ਮੌਜੂਦ ਮਹਿਲਾ ਪੁਲਿਸ ਅਧਿਕਾਰੀ ਦੇ ਨਾਲ ਬਦਸਲੂਕੀ ਕੀਤੀ, ਉਸ ਨੂੰ ਗੰਦੀਆਂ ਗਾਲਾਂ ਕੱਢੀਆਂ, ਜਿਸ ਤੋਂ ਬਾਅਦ ਇਸ ASI ਨੇ, ਜੋ ਇਸ ਵੀਡੀਓ ਦੇ ਵਿੱਚ ਬੱਚਿਆਂ ਨੂੰ ਜਾਂ ਮੁੰਡਿਆਂ ਨੂੰ ਕੁੱਟਦਾ ਨਜ਼ਰ ਆ ਰਿਹਾ, ਉਸ ASI ਨੇ ਉਹਨਾਂ ਮੁੰਡਿਆਂ ਨੂੰ ਫੜ ਲਿਆ ਔਰ ਉਸ ਤੋਂ ਬਾਅਦ ਇਹ ਹਾਲਾਤ ਜਿਹੜੇ ਨੇ ਉਹ ਬਣੇ ਨੇ। ਹਾਲਾਂਕਿ ਇਸ ਦੇ ਨਾਲ ਇਹ ਜਸਟੀਫਾਈ ਨਹੀਂ ਕੀਤਾ ਜਾ ਸਕਦਾ ਕਿ ਗਾਲਾਂ ਕੱਢੀਆਂ ਗਈਆਂ, ਵਰਬਲੀ ਭਾਵੇਂ ਉਹਨਾਂ ਨੇ ਬਦਤਮੀਜ਼ੀ ਕੀਤੀ ਹੈ, ਉਹਦੇ ਉੱਤੇ ਉਸ ਦੇ ਹਿਸਾਬ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ, ਪਰ ਇਸ ਦੇ ਇਸ ਦੇ ਨਾਲ ਇਹ ਜਸਟੀਫਾਈ ਨਹੀਂ ਹੋ ਸਕਦਾ ਕਿ ਕੁੱਟਿਆ ਕਿਉਂ ਗਿਆ ਸੀਗਾ। ਹਾਲਾਂਕਿ ਇੱਕ ਪਾਸੇ ਮੈਨ ਹੈਂਡਲਿੰਗ ਹੈ ਔਰ ਦੂਜੇ ਪਾਸੇ ਵਰਬਲੀ ਬੇਇੱਜ਼ਤੀ ਜਾਂ ਗਲਤ ਸ਼ਬਦਾਵਲੀ ਦੀ ਵਰਤੋਂ ਕਰਨਾ ਜਾਂ ਔਨ ਡਿਊਟੀ ਪੁਲਿਸ ਅਧਿਕਾਰੀ ਦੇ ਨਾਲ ਬਦਤਮੀਜ਼ੀ ਕਰਨਾ, ਇਹ ਸਾਰੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਸਕਦੇ ਨੇ। ਪਰ ਇਹ ਸਾਰੇ ਇਲਜ਼ਾਮ ਵੀ ਇਸ ਗੱਲ ਨੂੰ ਜਸਟੀਫਾਈ ਨਹੀਂ ਕਰਦੇ ਕਿ ਸੜਕ ਵਿਚਾਲੇ ਬੇਰਹਿਮੀ ਦੇ ਨਾਲ ਅਮਨੁੱਖੀ ਤਸ਼ੱਦਦ ਕੀਤਾ ਜਾਵੇ ਜਾਂ ਇਸ ਤਰ੍ਹਾਂ ਕੁੱਟਿਆ ਜਾਵੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਪੁਲਿਸ ਅਮਲ ਦੇ ਵਿੱਚ ਆਈ। ਪੁਲਿਸ ਨੇ ਫੌਰੀ ਤੌਰ ਦੇ ਉੱਤੇ ਐਕਸ਼ਨ ਲਿਆ ਔਰ ਇਸ ਐਕਸ਼ਨ ਦੌਰਾਨ ਜਿੱਥੇ ਇਹਨਾਂ ਨੌਜਵਾਨਾਂ ਦੇ ਖਿਲਾਫ ਕਾਰਵਾਈ ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਹੀ ਸਭ ਤੋਂ ਪਹਿਲਾਂ ਆਪਣੇ ਪੁਲਿਸ ਅਧਿਕਾਰੀ ਦੇ ਖਿਲਾਫ ਇੱਕ ਮਾਮਲਾ ਜਿਹੜਾ ਉਹ ਪੇਸ਼ ਲਿਆਂਦਾ ਔਰ ਇਸ ASI ਨੂੰ Line ਹਾਜ਼ਰ ਕਰਾ ਦਿੱਤਾ ਗਿਆ, ਪੁਲਿਸ ਲਾਈਨ ਭੇਜ ਦਿੱਤਾ ਗਿਆ, ਪੁਲਿਸ ਲਾਈਨ Line ਹਾਜ਼ਰ ਕਰ ਦਿੱਤਾ ਗਿਆ ਔਰ ਇਹ ਸਾਰਾ ਮਾਮਲਾ ਜਿਹੜਾ ਜਲੰਧਰ ਦਿਹਾਤੀ ਐਸਐਸਪੀ ਨੂੰ ਸੌਂਪ ਦਿੱਤਾ ਗਿਆ ਔਰ ਇਹ ਸਾਰਾ ਮਾਮਲਾ ਹੁਣ ਉਸੇ ਲਿਹਾਜ਼ ਦੇ ਨਾਲ ਜਿਵੇਂ ਕਾਨੂੰਨੀ ਕਾਰਵਾਈ ਬਣਦੀ ਹੈ ਉਸ ਤਰ੍ਹਾਂ ਚੱਲੇਗਾ। ਪਰ ਦੂਜੇ ਪਾਸੇ ਇਹ ਨੌਜਵਾਨ ਵੀ ਨੇ, ਹਾਲਾਂਕਿ ਇਹ ਗੱਲ ਬੇਸ਼ੱਕ ਗਲਤ ਹੈ, ਨੌਜਵਾਨ ਆਪਣੇ ਜਵਾਨੀ ਦੇ ਖੂਨ ਦੇ ਵਿੱਚ ਜਿਹੜਾ ਉਬਾਲਾ ਮਾਰਦਾ ਹੁੰਦਾ, ਉਹਦੇ 'ਚ ਸ਼ਾਇਦ ਭੁੱਲ ਜਾਂਦੇ ਹੈ ਕਿ ਪੁਲਿਸ ਜਿਹੜੀ ਹੈ ਉਹ ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਦਿਨ ਰਾਤ ਸੜਕਾਂ ਦੇ ਉੱਤੇ ਰਹਿੰਦੀ ਹੈ। ਪੁਲਿਸ ਜਿਹੜੀ ਹੈ ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ, ਉਹਨਾਂ ਦੇ ਲਈ, ਉਹਨਾਂ ਦੀ ਸੁਰੱਖਿਆ ਵਾਸਤੇ ਉੱਥੇ ਰਹਿੰਦੀ ਹੈ। ਪਰ ਇਹੋ ਜਿਹੀ ਸਥਿਤੀ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਜ਼ਲੀਲ ਕਰਨਾ, ਉਹਨਾਂ ਦੇ ਨਾਲ ਬਦਤਮੀਜ਼ੀ ਕਰਨਾ, ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਵੇਗਾ, ਅਮੂਮਨ ਤੌਰ ਦੇ ਉੱਤੇ ਵੀ ਔਰ ਕਾਨੂੰਨੀ ਤੌਰ ਦੇ ਉੱਤੇ ਵੀ। ਔਰ ਇਹੋ ਜਿਹੀ ਚੀਜ਼ ਹੁਣ ਸ਼ਾਇਦ ਅੱਗੇ ਵੀ ਹੋਵੇਗੀ, ਇਹਨਾਂ ਨੌਜਵਾਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਜਿਹੜੀ ਆ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਖੈਰ, ਇਸ ਪੂਰੇ ਮਾਮਲੇ ਦੇ ਬਾਰੇ ਜੋ ਪੂਰੀ ਜਾਣਕਾਰੀ, ਪੁਖਤਾ ਜਾਣਕਾਰੀ ਸਾਹਮਣੇ ਆਈ ਹੈ, ਕਿਉਂਕਿ ਇਹ ਸਾਰਾ ਕੁਝ ਜਿਹੜਾ ਫਿਲਹਾਲ ਕਾਨੂੰਨੀ ਅਮਲੇ ਦੇ ਮੁਤਾਬਕ ਚੱਲਦਾ ਪਿਆ ਔਰ ਉਸੇ ਲਿਹਾਜ਼ ਦੇ ਵਿੱਚ ਅਗਾਂਹ ਵੱਧਦਾ ਪਿਆ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਉੱਤੇ ਜਾ ਕੇ ਅੰਤ ਕਿੱਥੇ ਆਵੇਗਾ। ਹਾਲਾਂਕਿ ਜਦੋਂ ਵੀਡੀਓ ਵਾਇਰਲ ਹੋਈ, ਹਰ ਕਿਸੇ ਦਾ ਧਿਆਨ ਇੱਧਰ ਵੱਲ ਹੀ ਗਿਆ ਕਿ ਪੁਲਿਸ ਅਧਿਕਾਰੀ ਨੌਜਵਾਨਾਂ ਦੇ ਨਾਲ ਬੜੀ ਬਦਸਲੂਕੀ ਕਰਦਾ ਪਿਆ, ਪਰ ਜਦੋਂ ਉਹਦਾ ਕਾਰਨ ਦੱਸਿਆ ਗਿਆ ਤੇ ਕਾਰਨ ਵੀ ਆਪਣੇ ਆਪ ਦੇ ਵਿੱਚ ਵੱਡਾ ਅਤੇ ਠੋਸ ਕਾਰਨ ਹੈ। ਖੈਰ, ਇਹਨਾਂ ਦੋਵਾਂ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ ਇਹ ਵੇਖਣ ਵਾਲੀ ਗੱਲ ਹੈ। ਫਿਲਹਾਲ ਜੋ ਪੁਲਿਸ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ, ਆਓ ਸੁਣ ਲੈਂਦੇ ਹਾਂ।
ਅੱਜ ਮਿਤੀ ਗਿਆਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਇੱਕ ਮਾਮਲਾ ਸਾਡੇ ਧਿਆਨ ਵਿੱਚ ਆਇਆ, ਜਿਹਦੇ ਵਿੱਚ ਕਿ ਹਰਪ੍ਰੀਤ ਸਿੰਘ ਔਰ ਅਜੇ ਕੁਮਾਰ ਇਸ ਨਾਮ ਦੇ ਦੋ ਲੜਕੇ ਸਨ, ਜਿਨ੍ਹਾਂ ਦੇ ਨਾਲ ਕੱਲ੍ਹ ਟੀ ਪੁਆਇੰਟ ਭੋਗਪੁਰ ਦੇ ਉੱਤੇ ਨਾਕੇ ਦੇ ਦੌਰਾਨ ਜਿਨ੍ਹਾਂ ਵੱਲੋਂ ਪੁਲਿਸ ਕਰਮਚਾਰੀਆਂ ਨਾਲ, ਜਿਹਦੇ ਵਿੱਚ ਕਿ ਪੁਲਿਸ ਮਹਿਲਾ ਕਰਮਚਾਰੀਆਂ ਸਨ, ਉਹਨਾਂ ਨਾਲ ਨਾਕੇ ਤੇ ਖੜ੍ਹਿਆਂ ਨਾਲ ਬਦਤਮੀਜ਼ੀ ਕੀਤੀ ਔਰ ਗੰਦੀਆਂ ਗਾਲਾਂ ਕੱਢੀਆਂ, ਜੋ ਇਸ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ ਸਨ, ਜਿਨ੍ਹਾਂ ਨੂੰ ਪੁਲਿਸ ਵੱਲੋਂ ਚੇਜ਼ ਕਰਕੇ ਕਾਬੂ ਕੀਤਾ ਅਤੇ ਕਾਬੂ ਕਰਨ ਉਪਰੰਤ ASI ਜਸਵਿੰਦਰ ਸਿੰਘ ਥਾਣਾ ਭੋਗਪੁਰ ਵੱਲੋਂ ਜਿਹੜੇ ਦੋ ਨੌਜਵਾਨ ਸੀਗੇ, ਇਹਨਾਂ ਨਾਲ ਮਾਰਕੁੱਟ ਕੀਤੀ ਔਰ ਉਹਦੀ ਇਸ ਚੀਜ਼ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਜੋ ਇਹ ਮਾਮਲਾ ਧਿਆਨ ਵਿੱਚ ਆਉਂਦੇ ਸਾਰ ਹੀ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਨੇ ਇਸ ਸੰਬੰਧੀ ਇੱਕ ਮੇਰੀ ਡਿਊਟੀ ਲਗਾਈ ਕਿ ਇਸ ਮਾਮਲੇ ਦੀ ਪੜਤਾਲ ਕੀਤੀ ਜਾਵੇ। ਇਸ ਮਾਮਲੇ ਨੂੰ ਪੜਤਾਲ ਕਰਨ ਦੇ ਉੱਤੇ ਇਹਦੇ ਵਿੱਚ ASI ਜਸਵਿੰਦਰ ਸਿੰਘ ਦੇ ਖਿਲਾਫ ਲਿਖਤੀ ਰਿਪੋਰਟ ਬਣਾ ਕੇ ਵਿਭਾਗੀ ਪੜਤਾਲ ਲਈ।
Subscribe to One India channel and never miss an update.